ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆਪਾਂ ਨੇ ਪਿਛਲਾ ਨੈਕ ਆ ਜਿਹੜਾ ਉਹ ਕਿਸ ਤਰ੍ਹਾਂ ਕੱਟ ਕਰਨਾ ਤੇ ਕਿੰਨਾ ਕੱਟ ਕਰਨਾ। ਜੇ ਫਰੰਟ ਨੈਕ ਆਪਣਾ 2.5 ਇੰਚ ਦਾ ਤਾਂ ਬੈਕ ਸਾਈਡ ਦਾ ਆਪਾਂ ਨੇ ਕਿੰਨਾ ਕੱਟਣਾ, ਜੇ ਫਰੰਟ ਆਪਣਾ 3 ਇੰਚ ਦਾ ਚੌੜਾਈ ਨੈਕ ਦੀ ਤਾਂ ਉਹ ਆਪਾਂ ਨੇ ਬੈਕ ਸਾਈਡ ਦਾ ਨੈਕ ਆ ਜਿਹੜਾ ਕਿੰਨਾ ਕੱਟ ਕਰਨਾ। ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਦੋਸਤੋ, ਪਹਿਲਾਂ ਆਪਾਂ ਨੇ ਵੀਡੀਓ ਅਪਲੋਡ ਕੀਤੀ ਸੀਗੀ ਵੀ ਜੇ ਆਪਣਾ ਫਰੰਟ ਨੈਕ ਹੈਗਾ 2.5 ਇੰਚ ਦਾ ਪਲੱਸ ਕਰਕੇ 5 ਇੰਚ ਦਾ ਤਾਂ ਆਪਾਂ ਨੇ ਬੈਕ ਜਿਹੜਾ ਨੈਕ ਆ ਉਹ ਕਿੰਨਾ ਰੱਖਣਾ। ਤੇ ਹੁਣ ਅੱਜ ਦੀ ਵੀਡੀਓ ਹੈਗੀ ਵੀ ਆਪਣੇ ਕੋਲੇ ਫਰੰਟ ਨੈਕ ਹੈਗਾ 3 ਇੰਚ ਦਾ ਪਲੱਸ 6 ਇੰਚ ਦਾ, ਤੇ ਹੁਣ ਆਪਾਂ ਨੇ ਬੈਕ ਨੈਕ ਆ ਜਿਹੜਾ ਕਿੰਨਾ ਕੱਟ ਕਰਨਾ। ਠੀਕ ਹੈ ਜੀ, ਹੁਣ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ। ਫਰੰਟ ਨੈਕ ਹੈਗਾ ਆਪਣੇ ਕੋਲ 3 ਇੰਚ ਦਾ। ਠੀਕ ਹੈ ਜੀ, ਆਪਾਂ ਨੇ ਇਹਨੂੰ 3 ਇੰਚ ਦਾ ਨਹੀਂ ਕੱਟ ਕਰਨਾ ਹੈਗਾ, ਆਪਾਂ ਇਹਨੂੰ ਘਟਾ ਕੇ ਕੱਟ ਕਰਾਂਗੇ, ਆਪਾਂ ਇਹਨੂੰ 2.75 ਦਾ ਰੱਖਾਂਗੇ। ਠੀਕ ਹੈ ਜੀ, 2.75 ਦਾ ਇੱਥੇ ਮਾਰਕ ਕਰਾਂਗੇ ਤੇ ਲੈਂਥ ਆ ਜਿਹੜੀ ਇਹਦੀ ਉਹ ਆਪਾਂ 5.5 ਇੰਚ ਲਵਾਂਗੇ। ਘੱਟ ਵੀ ਕਰ ਸਕਦੇ ਆ, 5 ਇੰਚ ਵੀ ਰੱਖ ਸਕਦੇ ਆ, ਉਹ ਤੁਹਾਡੀ ਆਪਣੀ ਚੋਇਸ ਆ ਜਿੰਨੀ ਤੁਸੀਂ ਰੱਖਣੀ ਆ। ਠੀਕ ਹੈ ਜੀ। ਸੋ ਜੇ ਆਪਣੇ ਕੋਲ ਫਰੰਟ ਨੈਕ ਹੈਗਾ 2.5 ਇੰਚ ਦਾ ਪਲੱਸ 5 ਇੰਚ ਦਾ ਤਾਂ ਆਪਾਂ ਨੇ 2.25 ਇੰਚ ਦਾ ਬੈਕ ਨੈਕ ਆ ਜਿਹੜਾ ਉਹ ਕੱਟ ਕਰਨਾ ਚੌੜਾਈ। ਠੀਕ ਹੈ ਜੀ, ਲੰਬਾਈ ਤੁਸੀਂ ਆਪਣੇ ਅਕੋਰਡਿੰਗ ਜਿੰਨੀ ਰੱਖਣੀ ਹੈ ਰੱਖ ਸਕਦੇ ਹੋ। ਠੀਕ ਹੈ ਜੀ, ਜਾਂ ਇੱਕ ਤਰੀਕਾ ਆਪਣੇ ਕੋਲ ਆਹ, ਜੇ ਆਪਾਂ ਨੇ ਫਰੰਟ ਨੈਕ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਫਰੰਟ ਨੈਕ ਬਣਾਇਆ ਹੋਇਆ, ਜਦੋਂ ਕਟਿੰਗ ਦੇ ਟਾਈਮ ਤੁਸੀਂ ਨੇ ਜਿੰਨਾ ਰੱਖਿਆ ਹੋਇਆ ਹੈ ਨਾ, ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਰੱਖਿਆ ਤੁਸੀਂ ਨੇ, ਪਰ ਉਸ ਤੋਂ ਬਾਅਦ ਵੀ ਜੇ ਆਪਾਂ ਨੇ ਮਤਲਬ ਜੜਨ ਤੋਂ ਬਾਅਦ ਤੁਸੀਂ ਨੇ ਚੈੱਕ ਕਰਨਾ ਹੋਵੇ ਨਾ, ਤਾਂ ਜਿਹੜਾ ਤੀਰਿਆਂ ਦਾ ਕੱਪੜਾ ਹੁੰਦਾ ਆਪਣੇ ਕੋਲੇ ਵਾਧੂ ਬਚਿਆ ਹੋਇਆ, ਉਹ ਤੁਸੀਂ ਦੇਖੋ ਵੀ ਕਿੰਨੇ ਇੰਚ ਦਾ ਆਹ ਚੀਜ਼ ਤੀਰੇ ਦੀ, ਤੁਸੀਂ ਉਹਨੂੰ ਮਿਣ ਸਕਦੇ ਹੋ। ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਤੁਸੀਂ ਇੱਥੇ ਨੈਕ ਆ ਜਿਹੜਾ ਉਹਦੀ ਮਾਰਕਿੰਗ ਕਰ ਸਕਦੇ ਹੋ। ਠੀਕ ਹੈ ਜੀ, ਆਹ ਨੈਕ ਦੀ ਮਾਰਕਿੰਗ ਤੁਸੀਂ ਕਰ ਸਕਦੇ ਹੋ। ਆਪਾਂ ਪਹਿਲਾਂ ਤੀਰਿਆਂ ਦਾ ਨਾਪ ਲਾ ਲੈਂਦੇ ਆ। ਦੇਖ ਸਕਦੇ ਹੋ ਤੁਸੀਂ ਇੱਥੋਂ ਆਪਣਾ ਤੀਰਿਆਂ ਦਾ ਇੱਥੇ ਆ ਰਿਹਾ। ਠੀਕ ਹੈ ਜੀ, ਇੱਥੇ ਆ ਰਿਹਾ, ਆਪਾਂ ਨੈਕ ਇੱਥੋਂ ਕੱਟਾਂਗੇ। ਕਿ ਇੱਥੋਂ ਆਪਾਂ ਇਸ ਕਰਕੇ ਨਹੀਂ ਕੱਟਾਂਗੇ ਵੀ ਕਿਉਂਕਿ ਜੇ ਆਪਾਂ ਨੇ ਇੱਥੋਂ ਹੀ ਕੱਟ ਦਿੱਤਾ, ਰੇਵ ਲੀਰ ਲੱਗੂਗੀ ਤਾਂ ਉਹਨੇ ਇੱਥੇ ਚਲਿਆ ਜਾਣਾ, ਨੈਕ ਦੀ ਚੌੜਾਈ ਹੈ ਜਿਹੜੀ ਹੋਰ ਜ਼ਿਆਦਾ ਵੱਧ ਜਾਣੀ ਹੈ। ਇਸ ਕਰਕੇ ਹੀ ਆਪਾਂ ਇਹਨੂੰ 2.75 ਇੰਚ ਦਾ ਕੱਟਾਂਗੇ, ਜਿਹੜੀ ਰੇਵ ਲੀਰ ਲੱਗ ਕੇ ਉਹਨੇ ਆਪਣੇ ਆਪ ਹੀ 3 ਇੰਚ ਦਾ ਹੋ ਜਾਣਾ। ਠੀਕ ਹੈ ਜੀ, ਇਸ ਕਰਕੇ ਹੁਣ ਆਪਾਂ ਇੱਥੇ ਕਟਾਈ ਕਰਾਂਗੇ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਹੁਣ ਆਪਾਂ ਨੇ ਇੱਥੇ ਮਾਰਕਿੰਗ ਕਰ ਲੈਣੀ ਆ। ਜੇ ਆਪਾਂ ਇੱਥੋਂ ਹੀ ਕਰਾਂਗੇ ਤਾਂ ਜਦੋਂ ਆਪਣੇ ਕੋਲੇ ਰੇਵ ਲੀਰ ਲੱਗ ਜਾਣੀ ਆ, ਤੁਸੀਂ ਦੇਖ ਸਕਦੇ ਹੋ ਇੱਥੇ ਤੱਕ ਰੇਵ ਲੀਰ ਨੇ ਆ ਜਾਣਾ ਤੇ ਆਪਣਾ ਨੈਕ ਆ ਜਿਹੜਾ ਇਸ ਤਰ੍ਹਾਂ ਆਊਗਾ। ਦੇਖ ਸਕਦੇ ਹੋ ਤੁਸੀਂ ਜਿਹੜੇ ਤੀਰਿਆਂ ਦਾ ਕੱਪੜਾ ਉਹ ਵੱਧ ਘੱਟ ਜਾਊਗਾ। ਠੀਕ ਹੈ ਜੀ, ਬੈਕ ਜਿਹੜਾ ਤੀਰਿਆਂ ਦਾ ਕੱਪੜਾ ਉਹ ਛੋਟਾ ਰਹਿ ਜਾਊਗਾ ਤੇ ਫਰੰਟ ਦਾ ਵੱਡਾ। ਫਿਰ ਜੇ ਤੁਸੀਂ ਇੱਥੋਂ ਇਹਨੂੰ ਕੱਟ ਕਰਕੇ ਕਹੋਗੇ ਵੀ ਅਸੀਂ ਇਹਦੇ ਨਾਲ ਮੈਚ ਕਰ ਲਾਂਗੇ ਓਨਾ, ਤਾਂ ਫਿਰ ਜਿਹੜਾ ਤੁਹਾਡਾ ਤੀਰਾ ਉਹ ਛੋਟਾ ਹੋ ਜਾਊਗਾ।
ਹੁਣ ਆਪਾਂ ਇਹ ਤੇ ਰੇਵ ਲੀਰ ਲਾਵਾਂਗੇ। ਰੇਵ ਲੀਰ ਕੱਟਣ ਦਾ ਵੀ ਆਪਾਂ ਤੁਹਾਨੂੰ ਤਰੀਕਾ ਦੱਸਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਰੇਵ ਲੀਰ ਕੱਟ ਕਰਾਂਗੇ। ਆ ਆਪਣੇ ਕੋਲ ਕੱਪੜਾ ਹੈਗਾ ਚੌਰਸ, ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਨੂੰ ਤਾਂ ਚਲੋ ਲੰਬਾ ਇਹ, ਇੱਧਰਲੀ ਸਾਈਡ ਨੂੰ ਇਹਦੀ ਚੌੜਾਈ ਹੈ ਜਿਹੜੀ ਘੱਟ ਆ। ਤੇ ਇਸ ਤਰ੍ਹਾਂ ਆਪਾਂ ਨੇ ਇਹਦੀ ਰੇਵ ਲੀਰ ਕੱਟ ਕਰ ਲੈਣੀ ਆ ਇੱਕ ਸਾਈਡ ਤੋਂ ਫੋਲਡ ਕਰਕੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਜੋੜ ਲਗਾਵਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਰੇਵ ਲੀਰ ਨੂੰ ਇਸ ਤਰ੍ਹਾਂ ਜੋੜ ਲਗਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਜੋੜ ਲਗਾ ਕੇ ਨਾ ਰੇਵ ਲੀਰ ਨੂੰ ਇਸ ਤਰ੍ਹਾਂ ਲੰਬੀ ਕਰ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਨੈਕ ਦੇ ਨਾਲ ਅਟੈਚ ਕਰਾਂਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਨੇ ਨਾ ਨੈਕ ਦੇ ਉੱਪਰ ਰੇਵ ਲੀਰ ਲਗਾਉਣੀ ਹੈ, ਅੰਦਰਲੀ ਸਾਈਡ ਸਿੱਧੀ ਰੱਖਣੀ ਹੈ ਤੇ ਸ਼ਰਟ ਦੀ ਸਾਈਡ ਵੀ ਹੈ ਜਿਹੜੀ ਉੱਪਰਲੀ ਸਿੱਧੀ ਰੱਖਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਰੇਵ ਲੀਰ ਅਟੈਚ ਕਰਾਂਗੇ। ਹਾਂਜੀ ਦੋਸਤੋ, ਰੇਵ ਲੀਰ ਲਗਾਉਣ ਦੇ ਲਈ ਆਪਾਂ ਨੇ ਇਸ ਤਰ੍ਹਾਂ ਰੇਵ ਲੀਰ ਨੂੰ ਹਲਕੇ ਹਲਕੇ ਹੱਥ ਨਾਲ ਘੁਮਾ ਦੇਣਾ। ਰੇਵ ਲੀਰ ਨੂੰ ਆਪਾਂ ਨੇ ਖਿੱਚਣਾ ਨਹੀਂ ਹੈਗਾ, ਨਾ ਹੀ ਆਪਾਂ ਨੇ ਕੱਪੜੇ ਨੂੰ ਖਿੱਚਣਾ। ਇਸ ਤਰ੍ਹਾਂ ਹਲਕੇ ਹਲਕੇ ਹੱਥ ਨਾਲ ਆਪਾਂ ਨੇ ਰੇਵ ਲੀਰ ਹੈ ਜਿਹੜੀ ਅਟੈਚ ਕਰ ਦੇਣੀ ਆ। ਹੁਣ ਆਪਾਂ ਇੱਥੇ ਟੱਕ ਲਗਾਵਾਂਗੇ ਇਸ ਤਰ੍ਹਾਂ। ਜਿਹੜੇ ਆਪਾਂ ਨੇ ਟੱਕ ਲਗਾਉਣੇ ਨੇ, ਇਹ ਆਪਾਂ ਨੇ ਕੱਪੜੇ ਦੇ ਉੱਪਰ ਲਗਾਉਣੇ ਨੇ, ਠੀਕ ਹੈ ਜੀ। ਆਪਾਂ ਨੇ ਸਿਲਾਈ ਹੈ ਜਿਹੜੀ ਉਹ ਨਹੀਂ ਕੱਟ ਕਰਨੀ ਹੈਗੀ। ਪਹਿਲਾਂ ਆਪਾਂ ਇੱਥੇ ਇੱਕ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਜਿੰਨਾ ਵੀ ਮਤਲਬ ਬਰੀਕ ਕੱਢਣਾ ਚਾਹੁੰਦੇ ਹੋ, ਉਨੀ ਤੁਸੀਂ ਬਰੀਕ ਕੱਢ ਸਕਦੇ ਹੋ, ਮੋਟੀ ਵੀ ਰੱਖ ਸਕਦੇ ਹੋ, ਬਰੀਕ ਵੀ ਕੱਢ ਸਕਦੇ ਹੋ। ਇਸ ਤਰ੍ਹਾਂ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਾਂਗੇ। ਜਿੰਨੀ ਆਪਾਂ ਨੂੰ ਜ਼ਰੂਰਤ ਆ ਹਨਾ ਬਾਹਰ ਕੱਢਣ ਦੀ ਰੇਵ ਲੀਰ, ਉਨੀ ਆਪਾਂ ਬਾਹਰ ਕੱਢਾਂਗੇ। ਜੇ ਇਸ ਤਰ੍ਹਾਂ ਰੇਵ ਲੀਰ ਲਗਾਓਗੇ ਨਾ, ਕਦੇ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ, ਠੀਕ ਹੈ ਜੀ। ਬਹੁਤ ਹੀ ਆਸਾਨੀ ਦੇ ਨਾਲ ਇਸ ਤਰ੍ਹਾਂ ਰੇਵ ਲੀਰ ਲੱਗ ਜਾਂਦੀ ਆ, ਕੋਈ ਵੀ ਇਹਦੇ ਵਿੱਚ ਬਲ ਨਹੀਂ ਪੈਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਆਪਣੇ ਆਪ ਹੀ ਰੇਵ ਲੀਰ ਆ ਜਿਹੜੀ ਮੁੜ ਰਹੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਰੇਵ ਲੀਰ ਲਗਾ ਕੇ ਆਪਾਂ ਨੇ ਅਟੈਚ ਕਰ ਦਿੱਤੀ ਹੈ। ਜਦੋਂ ਹੁਣ ਆਪਾਂ ਇਹਦੇ ਉੱਤੇ ਤਰਪਾਈ ਕਰਾਂਗੇ ਨਾ, ਇਸ ਤਰ੍ਹਾਂ ਜਦੋਂ ਫੋਲਡ ਕਰਾਂਗੇ, ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਹੱਥ ਨਾਲ ਵੀ ਇਸ ਤਰ੍ਹਾਂ ਫੋਲਡ ਕਰਕੇ ਦਿਖਾਉਣੀ ਆ, ਕੋਈ ਵੀ ਇਹਦੇ ਵਿੱਚ ਵਲ ਨਹੀਂ ਪਊਗਾ। ਦੇਖ ਸਕਦੇ ਹੋ ਤੁਸੀਂ, ਆਪਣੇ ਆਪ ਹੀ ਕੱਪੜੇ ਨੇ ਇਸ ਤਰ੍ਹਾਂ ਸੈੱਟ ਬੈਠ ਜਾਣਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਤਰਪਾਈ ਕਰਨ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊ। ਦੇਖ ਸਕਦੇ ਹੋ ਤੁਸੀਂ ਆਪਣੇ ਆਪ ਹੀ ਕਿਸ ਤਰ੍ਹਾਂ ਇਹ ਫੋਲਡ ਹੋਇਆ ਹੋਇਆ ਨਾ, ਤੇ ਬਹੁਤ ਹੀ ਵਧੀਆ ਸ਼ੇਪ ਆ ਜਿਹੜੀ ਇਹਦੀ ਬਣੀ ਆ। ਤੁਹਾਨੂੰ ਤੀਰੇ ਜੜ ਕੇ ਦਿਖਾਵਾਂਗੇ ਵੀ ਜਿਹੜਾ ਆਪਾਂ ਨੇ ਤੀਰਿਆਂ ਦਾ ਕੱਪੜਾ ਉੱਪਰ ਰੱਖਿਆ ਨਾ, ਵੀ ਉਹ ਆਪਣਾ ਸਹੀ ਆ ਰਿਹਾ ਜਾਂ ਨਹੀਂ ਆ ਰਿਹਾ। ਤੇ ਹਾਂਜੀ ਦੋਸਤੋ, ਆ ਬੈਕ ਸਾਈਡ ਦਾ ਪੱਲਾ, ਠੀਕ ਹੈ ਜੀ, ਆਹ ਫਰੰਟ ਸਾਈਡ ਦਾ ਪੱਲਾ ਹੋ ਗਿਆ ਤੇ ਅੰਦਰਲੀ ਸਾਈਡ ਆਪਾਂ ਦੋਨੇ ਸਾਈਡਾਂ ਨੇ ਜਿਹੜੀਆਂ ਸਿੱਧੀਆਂ ਰੱਖੀਆਂ ਨੇ ਕੱਪੜੇ ਦੀਆਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਹੁਣ ਇੱਥੇ ਤੀਰੇ ਦੀ ਸਿਲਾਈ ਲਗਾਵਾਂਗੇ। ਦੇਖ ਸਕਦੇ ਹੋ ਤੁਸੀਂ, ਕੱਪੜਾ ਬਿਲਕੁਲ ਸਹੀ ਆ ਰਿਹਾ ਤੇ ਜਿਹੜੀ ਆਹ ਰੇਵ ਲੀਰ ਲਗਾਈ ਆ, ਆਪਾਂ ਇਹਨੂੰ ਇਸ ਤਰ੍ਹਾਂ ਉੱਪਰ ਫੋਲਡ ਕਰ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਣੇ ਆ।
ਸਿਲਾਈ ਨੂੰ ਪੱਕਾ ਕਰਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਹੁਣ ਇੱਥੇ ਆਪਾਂ ਨੇ ਇਸ ਤਰ੍ਹਾਂ ਤੀਰੇ ਨੂੰ ਆਪਾਂ ਨੇ ਤੀਰੇ ਦੇ ਨਾਲ ਮਿਲਾ ਲਿਆ ਤੇ ਜਿਹੜੀ ਰੇਵ ਲੀਰ ਆ ਉਹਨੂੰ ਆਪਾਂ ਨੇ ਇਸ ਤਰ੍ਹਾਂ ਉੱਪਰ ਨੂੰ ਫੋਲਡ ਕਰਤਾ। ਠੀਕ ਹੈ ਜੀ, ਹੁਣ ਆਪਾਂ ਸਿਲਾਈ ਲਗਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾ ਕੇ ਕੰਪਲੀਟ ਕਰ ਦਿੱਤੀ ਆ। ਦੇਖ ਸਕਦੇ ਹੋ ਤੁਸੀਂ, ਕਿਸੇ ਵੀ ਸਾਈਡ ਤੋਂ ਨਾ ਤੀਰਾ ਵੱਧ ਘੱਟ ਨਹੀਂ ਹੈਗਾ। ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਦਾ ਤੀਰਾ ਅਟੈਚ ਕਰਾਂਗੇ। ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇੱਧਰਲੀ ਸਾਈਡ ਵੀ ਦੇਖ ਸਕਦੇ ਹੋ ਤੁਸੀਂ ਕਿੰਨੀ ਫਿਨਿਸ਼ਿੰਗ ਦੇ ਨਾਲ ਆ ਜਿਹੜੀ ਅਟੈਚ ਹੋਈ ਹੈਗੀ। ਤੇ ਹੁਣ ਆਪਾਂ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਹੀ ਅਟੈਚ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਈਡ ਵੀ ਦੇਖ ਸਕਦੇ ਹੋ ਤੀਰੇ ਦੀ, ਬਿਲਕੁਲ ਆਸਾਨੀ ਦੇ ਨਾਲ ਆਪਾਂ ਨੇ ਇਸ ਤਰ੍ਹਾਂ ਅਟੈਚ ਕਰ ਦਿੱਤਾ ਤੇ ਕੋਈ ਵੀ ਕਿਸੇ ਵੀ ਸਾਈਡ ਤੋਂ ਵੱਧ ਘੱਟ ਨਹੀਂ ਹੋਇਆ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।